SAT SHREE AAKAL ji, welcome ਕਰਦੇ ਹਾਂ ਤੁਹਾਡਾ Kasidakari Boutique Barnala ਦੇ ਉੱਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਵਿੰਟਰ ਸਟਾਰਟ ਹੋ ਗਈਆਂ ਨੇ ਜਿਵੇਂ ਕਿ, ਤੇ ਅਸੀਂ ਵੀ ਤੁਹਾਡੇ ਲਈ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ ਅੱਜ। ਇਹ ਵਾਲਾ ਜਿਹੜਾ ਅੱਜ ਵਾਲਾ ਫੈਬਰਿਕ ਰਹਿ ਗਿਆ, ਉਹ ਪਲੇਨ ਪਸ਼ਮੀਨੇ ਦੇ ਵਿੱਚ ਰਹਿ ਗਿਆ। ਤੇ ਸੂਟਾਂ ਬਾਰੇ ਵੀ ਆਪਾਂ ਡਿਸਕਸ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਮੇਰੀ ਰਿਕੁਐਸਟ ਹੈ ਮੇਰੇ ਫਰੈਂਡ ਨੂੰ, ਜੇਕਰ ਸਾਡੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ, ਜੇਕਰ YouTube ਤੋਂ ਦੇਖ ਰਹੇ ਹੋ। ਅਗਰ ਤੁਸੀਂ Instagram ਤੋਂ ਦੇਖ ਰਹੇ ਹੋ ਤਾਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰੋ ਜੀ, ਲਾਈਕ ਤੇ ਸ਼ੇਅਰ ਜ਼ਰੂਰ ਕਰੋ ਜੀ ਵੱਧ ਵੱਧ ਤੋਂ ਵੱਧ ਸਭ ਨਾਲ, ਤਾਂ ਕਿ ਸਾਰੇ ਫਰੈਂਡਸ ਤੱਕ ਇਹ ਵੀਡੀਓ ਪਹੁੰਚ ਸਕੇ। ਤੇ ਸੂਟਾਂ ਬਾਰੇ ਗੱਲ ਕਰਦੇ ਹਾਂ ਆਪਾਂ। ਪਲੇਨ ਪਸ਼ਮੀਨਾ ਜੀ ਇਹ ਜਿਹੜਾ ਹੈਗਾ ਗਾ AK brand ਦਾ ਗਾ ਜੀ। ਪਹਿਲੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਫੈਬਰਿਕ ਬਾਰੇ, ਫੁੱਲ ਗਾਰੰਟੀ ਹੈ ਇਹਦੇ ਤੇ, ਬੁਰ ਵਗੈਰਾ ਕੁਝ ਵੀ ਨਹੀਂ ਆਏਗਾ। ਹਲਕੀ ਹਲਕੀ ਇਹਦੇ ਵਿੱਚ ਮਾੜੀ ਮਾੜੀ ਜਿਹੀ ਸ਼ਾਈਨ ਵੀ ਆਏਗੀ ਸੂਟ ਦੇ ਵਿੱਚ। ਇਹਦਾ ਜਿਹੜਾ ਕਲਰ ਆ ਜੀ, ਉਹ ਮਸਟਰਡ ਕਲਰ ਹੈਗਾ, ਨਾ ਹੀ ਇਹ ਯੈਲੋ ਆ, ਨਾ ਹੀ ਇਹ ਰਸਟ ਆ, ਪ੍ਰੋਪਰ ਮਸਟਰਡ ਕਲਰ ਆ ਇਹ ਵਾਲਾ ਸੂਟ ਜਿਹੜਾ। ਤੇ ਤੁਸੀਂ ਦੇਖੋ ਇਹਦੇ ਤੇ ਵਰਕ ਹੋਇਆ ਵੈਗਾ, ਸਾਰਾ ਪਫ ਦਾ ਵਰਕ ਹੋਇਆ ਵੈਗਾ। ਤੇ ਇਹ ਵਾਲਾ ਟਾਂਕਾ ਤੁਸੀਂ ਦੇਖੋਗੇ, ਇਹ ਡਿਫਰੈਂਟ ਟਾਂਕਾ ਲੱਗਿਆ ਹੋਇਆ ਹੈਗਾ। ਇਹ ਵਾਲਾ ਟਾਂਕਾ, ਜਿਵੇਂ ਇਹਨੂੰ ਆਪਾਂ ਪਫ ਦਾ ਕਹਿ ਦਿੰਦੇ, ਇਹ ਡਿਫਰੈਂਟ ਟਾਂਕਾ ਲੱਗਿਆ ਹੋਇਆ ਤੇ ਬਰੀਕ ਦੇ ਵਿੱਚ ਆ ਕਾਫੀ। ਇਹ ਇਸੇ ਟਾਂਕੇ ਦੇ ਵਿੱਚ ਤੁਹਾਨੂੰ ਮੋਟੇ ਦੇ ਵਿੱਚ ਵੀ ਥੋੜਾ ਡਿਜ਼ਾਈਨ ਦਿਖਾਵਾਂਗੇ ਅਸੀਂ। ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੇ ਉੱਠ ਕੇ ਆ ਰਿਹਾ, ਡਿਫਰੈਂਟ ਕਲਰ ਨੇ। ਅਦਰਵਾਈਜ਼ ਆਪਾਂ ਮਹਿਰੂਨ ਕਲਰ ਵਗੈਰਾ ਤਾਂ ਆਪਾਂ ਆਮ ਹੀ ਕਾਮਨ ਜਿਹੜੇ ਆਪਾਂ ਸਜਾ ਲੈਂਦੇ ਹਾਂ ਇਹਦੇ ਉੱਤੇ। ਨੀਚੇ ਦੋ ਫਲਾਵਰ ਬਣੇ ਹੋਏ ਨੇ, ਪੈਨਲਸ ਜਾ ਰਹੀਆਂ ਨੇ ਤੇ ਵਿੱਚ ਵੀ ਛੋਟੇ ਛੋਟੇ ਫਲਾਵਰ ਬਣੇ ਹੋਏ ਨੇ। ਪ੍ਰੋਪਰ ਨੈਕ ਬਣੀ ਹੋਈ ਹੈ ਜੀ ਇਹਦੇ ਵਿੱਚ, ਜਿਵੇਂ ਤੁਸੀਂ ਆਪਦੇ ਬਟਨਸ ਵਗੈਰਾ ਪੋਟਲੀ ਬਟਨ ਲਗਾ ਕੇ ਬਹੁਤ ਸੋਹਣਾ ਸੂਟ ਬਣੇਗਾ। ਟਾਈ ਡਾਈ ਦਾ ਇਹਦੇ ਨਾਲ ਦੁਪੱਟਾ ਡਾਈ ਕਰਵਾ ਸਕਦੇ ਹੋ। ਅਸੀਂ ਦੁਪੱਟੇ ਇਸ ਲਈ ਡਾਈ ਨਹੀਂ ਕਰਵਾਉਂਦੇ ਤਾਂ ਕਿ ਹੋ ਸਕਦਾ ਤੁਸੀਂ ਆਪਣਾ ਕੋਈ ਘਰੇ ਪਿਆ ਦੁਪੱਟਾ ਰੀ ਡਾਈ ਕਰਵਾਉਣਾ ਹੋਵੇ ਜੀ, ਜਾਂ ਆਪਣਾ ਦੁਪੱਟਾ ਕਈ ਵਾਰ ਮੈਚ ਕਰਦਾ ਹੁੰਦਾ, ਜਾਂ ਕਿਸੇ ਨੇ ਕਿਸ ਫੈਬਰਿਕ ਦਾ ਕਰਵਾਉਣਾ ਹਨਾ। ਪਸ਼ਮੀਨੇ ਦੇ ਸੂਟਾਂ ਨਾਲ ਮੋਸਟਲੀ ਲੋਕ ਜਾਂ ਚਨੂਨ ਦੇ ਪਸੰਦ ਕਰਦੇ ਨੇਗੇ ਹਨਾ, ਪਰ ਕਈ ਮੇਰੇ ਫਰੈਂਡਸ ਨੇਗੇ ਉਹ ਚਨੌਨ ਨਹੀਂ ਪਸੰਦ ਕਰਦੇ, ਤਾਂ ਉਹ ਤੁਸੀਂ ਸਾਡੇ ਕੋਲੋਂ ਟੈਬੀ ਲਾਈਨਿੰਗ ਦੇ ਵਿੱਚ ਜਾਂ ਔਰਗੈਂਜ਼ਾ ਦੇ ਵਿੱਚ ਜਾਂ ਕੋਟਾ ਡੋਰੀਆ ਦੇ ਵਿੱਚ ਜਾਂ ਚਨੌਨ ਦੇ ਵਿੱਚ, ਤੁਸੀਂ ਜਿਹੜਾ ਵੀ ਫੈਬਰਿਕ ਦਾ ਸਾਨੂੰ ਦੁਪੱਟਾ ਕਹੋਗੇ, ਸਾਡੇ ਕੋਲ ਸਾਰੇ ਤਰ੍ਹਾਂ ਦੇ ਫੈਬਰਿਕ ਦੇ ਦੁਪੱਟੇ ਤੁਹਾਨੂੰ ਮਿਲ ਜਾਣਗੇ ਤੇ ਅਸੀਂ ਉਹੀ ਤੁਹਾਨੂੰ ਡਾਈ ਕਰਵਾ ਕੇ, ਫਿਨਿਸ਼ਿੰਗ ਕਰਵਾ ਕੇ ਦੇਵਾਂਗੇ। ਤੇ ਪਰ ਮੈਂ ਇੱਕ ਚੀਜ਼ ਕਹਿਣੀ ਆ ਵੀ ਜਿਹੜੇ ਸਕਰੀਨ ਦੇ ਉੱਤੇ ਪ੍ਰਾਈਸ ਸ਼ੋ ਹੋ ਰਹੇ ਨੇ, ਉਹ ਵਿਦਆਊਟ ਦੁਪੱਟਾ ਸ਼ੋ ਹੋ ਰਹੇ ਨੇਗੇ ਜੀ। ਉਹਦੇ ਵਿੱਚ ਦੁਪੱਟੇ ਦੀ ਜਿਹੜੀ ਆਪਣੀ ਅਮਾਉਂਟ ਨਹੀਂ ਲੱਗੀ ਵੀ ਹੋਏਗੀ। ਦੁਪੱਟਾ ਤੁਸੀਂ ਜਿਹੜਾ ਵੀ ਕਹੋਗੇ, ਉਸ ਦੇ ਅਕੋਰਡਿੰਗ ਤੁਹਾਨੂੰ ਅਸੀਂ ਰੇਂਜ ਦੱਸ ਦੇਵਾਂਗੇ। ਇਹ ਵਾਲਾ ਤੁਸੀਂ ਦੇਖੋਗੇ, ਇਹ ਆਪਣੇ ਬਾਜੂ ਦੇ ਉੱਤੇ ਆਏਗਾ ਜੀ। ਇਹ ਇੱਕ ਬਾਜੂ ਆ, ਇਹ ਦੂਸਰੀ ਬਾਜੂ ਆ, ਦੋਨੋਂ ਬਾਜੂ ਦੇ ਉੱਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਆਏਗੀ। ਬਹੁਤ ਫਾਈਨ ਫੈਬਰਿਕ ਹੈਗਾ, ਫੈਬਰਿਕ ਦੀ ਕੋਈ ਇਸ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਆਏਗੀ। ਤੇ ਵਰਕ ਦੀ ਅਸੀਂ ਤੁਹਾਨੂੰ ਹਮੇਸ਼ਾ ਹੀ ਕਹਿੰਦੇ ਆ ਵੀ ਜਿਹੜਾ ਤੁਸੀਂ ਸਾਡੇ ਕੋਲ ਵਰਕ ਕਰਵਾਓਗੇ, ਉਹਦੀ ਫੁੱਲ ਗਾਰੰਟੀ ਹੋਏਗੀ। ਕੋਈ ਕਲਰ ਫੇਂਟ ਨਹੀਂ ਹੋਣਗੇ, ਕੋਈ ਵਰਕ ਨੂੰ ਕਿਤੇ ਵੀ ਕੁਝ ਵੀ ਨਹੀਂ ਹੋਏਗਾ। ਤੁਸੀਂ ਜਿੰਨੇ ਸਾਲਾਂ ਦੇ ਸਾਲ ਪਾ ਸਕਦੇ ਹੋ, ਕਿਉਂਕਿ ਪਸ਼ਮੀਨੇ ਦੇ ਸੂਟ ਇਦਾਂ ਦੇ ਹੁੰਦੇ ਨੇ ਜਿਹੜੇ ਆਪਾਂ ਕਈ ਕਈ ਸਾਲ ਤੱਕ ਪਾਉਣੇ ਹੁੰਦੇ ਨੇ। ਗਰਮੀਆਂ ਵਾਲੇ ਕਾਟਨ ਦੇ ਸੂਟ ਹੁੰਦੇ ਨੇ, ਉਹ ਬਹੁਤ ਜਲਦੀ ਆਪਣੇ ਯਾਨੀ ਕਿ ਇੱਕ ਜਾਂ ਦੋ ਸੀਜ਼ਨਾਂ ਦੇ ਵਿੱਚ ਹੀ ਹੰਢ ਜਾਂਦੇ ਨੇ, ਪਰ ਜਿਹੜੇ ਪਸ਼ਮੀਨੇ ਦੇ ਵਿੰਟਰ ਵਾਲੇ ਸੂਟ ਹੁੰਦੇ ਨੇ, ਇਹ ਆਪਾਂ ਆਰਾਮ ਨਾਲ ਤੁਸੀਂ 5-5 ਸਾਲ ਇਹਨਾਂ ਨੂੰ ਪਾ ਕੇ ਹੰਢਾਓਗੇ। ਤੇ ਇਹ ਵਾਲਾ ਕਲਰ ਆ ਜੀ, ਬਹੁਤ ਸੋਹਣਾ ਪਿਆਰਾ ਜਿਹਾ ਕਲਰ ਆ, ਮਿੱਠਾ ਜਿਹਾ, ਤੇ ਇਹਨੂੰ ਕੋਈ ਵੀ ਏਜ ਦਾ ਵੀਅਰ ਵੀ ਕਰ ਸਕਦਾ ਆਰਾਮ ਦੇ ਨਾਲ। ਪਿਸਤਾ ਗ੍ਰੀਨ ਜਿਹਾ ਕਲਰ ਆ ਜੀ ਇਹਦਾ, ਇਹ ਵਾਲਾ ਕਲਰ ਪਿਸਤਾ ਗ੍ਰੀਨ ਆ। ਤੇ ਤੁਸੀਂ ਇਹਦਾ ਵਰਕ ਐਮਬ੍ਰੋਇਡਰੀ ਦੇਖੋ ਕਲੋਜ਼ ਅਪ ਲੈ ਕੇ, ਇਹ ਡਿਫਰੈਂਟ ਤਰੀਕੇ ਦਾ ਟਾਂਕਾ ਹੈਗਾ। ਜਿਹੜਾ ਆਪਣਾ ਪਹਿਲਾਂ ਵਾਲੇ ਸੂਟ ਵਿੱਚ ਪੈਨਲਸ ਦਾ ਟਾਂਕਾ ਸੀਗਾ, ਉਹ ਵਾਲੇ ਟਾਂਕੇ ਨਾਲ ਇਹ ਫਲਾਵਰਸ ਬਣਾਏ ਹੋਏ ਹੈਗੇ। ਜੇ ਤੁਸੀਂ ਦੇਖੋਗੇ, ਇਹ ਬੂਟੀ ਵੀ ਉਸੇ ਟਾਂਕੇ ਦੇ ਵਿੱਚ ਬਣੀ ਹੋਈ ਆ, ਇਹ ਵਾਲੇ ਵੀ ਉਸੇ ਟਾਂਕੇ ਦੇ ਵਿੱਚ ਬਣੇ ਹੋਏ ਆ, ਬਟ ਇਹ ਕੱਟ ਵਰਕ ਸਿੰਪਲ ਮਸ਼ੀਨ ਦੇ ਵਿੱਚ ਹੋਈ ਵੀ ਹੈਗੀ, ਕੱਟ ਵਰਕ ਹੋਈ ਵੀ ਹੈ ਜੀ ਪੂਰੀ ਸੂਟ ਦੀ ਇਸ ਤਰ੍ਹਾਂ ਕਰਕੇ। ਤੇ ਸੂਟ ਦੇ ਨੀਚੇ ਬਸ ਦੋ ਫਲਾਵਰ ਬਣੇ ਹੋਏ ਆ, ਤੇ ਇਸ ਕਰਕੇ ਇਹ ਸੂਟ ਦੀ ਤੁਹਾਨੂੰ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਏਗੀ। ਜਿੰਨੀ ਮਰਜ਼ੀ ਲੈਂਥ ਵਾਲਾ ਸੂਟ ਇਹਨੂੰ ਮੇਰੀ ਫਰੈਂਡ ਵੀਅਰ ਕਰ ਸਕਦੀ ਆ। ਇਹ ਵਾਲਾ ਇਹਦੇ ਬਾਜੂ ਤੇ ਆਏਗਾ ਜੀ ਡਿਜ਼ਾਈਨਿੰਗ, ਕੱਟ ਵਰਕ ਹੋਇਆ ਹੋਇਆ ਪ੍ਰੋਪਰ। ਤੇ ਪਿੰਕ ਸ਼ੇਡ ਦੇ ਨਾਲ ਤੁਸੀਂ ਟਾਈ ਡਾਈ ਦੁਪੱਟਾ ਡਾਈ ਕਰਵਾ ਸਕਦੇ ਹੋ, ਜਾਂ ਕੰਟਰਾਸਟ ਦੇ ਵਿੱਚ ਸਿੰਪਲ ਪਿੰਕ ਵੀ ਕਰਵਾ ਸਕਦੇ ਹੋ, ਜਾਂ ਫਿਰ ਅਗਰ ਤੁਹਾਡੀ ਏਜ ਵੀ ਠੀਕ ਆ, ਤੁਸੀਂ ਨਹੀਂ ਲਾਈਕ ਕਰਦੇ ਕੰਟਰਾਸਟ ਦੇ ਵਿੱਚ, ਤਾਂ ਸੇਮ ਹੀ ਤੁਸੀਂ ਕਲਰ ਦਾ ਦੁਪੱਟਾ ਡਾਈ ਕਰਵਾ ਸਕਦੇ ਹੋ ਇਹਦੇ ਨਾਲ। ਤੇ ਬਾਕੀ ਤੁਸੀਂ ਕਿਸ ਪਸ਼ਮੀਨੇ ਦੇ ਕਿਸੇ ਵੀ ਕਲਰ ਦੇ ਵਿੱਚ ਅਗਰ ਤੁਸੀਂ ਸਾਡੇ ਕੋਲੋਂ ਸੂਟ ਕਸਟਮਾਈਜ਼ ਵੀ ਕਰਵਾਉਣਾ ਚਾਹੁੰਦੇ ਹੋ, ਤਾਂ ਅਸੀਂ ਕਰ ਦਿੰਦੇ ਹਾਂ ਜੀ। ਸਾਨੂੰ ਤੁਸੀਂ ਆਪਣਾ ਕਲਰ ਤੇ ਡਿਜ਼ਾਈਨ ਭੇਜ ਸਕਦੇ ਹੋ, ਅਸੀਂ ਕਸਟਮਾਈਜ਼ ਕਰ ਦੇਵਾਂਗੇ ਜੀ, ਤੁਹਾਡੀ ਪਸੰਦ ਦੇ ਮੁਤਾਬਕ, ਤੁਹਾਡੇ ਨਾਪ ਦੇ ਮੁਤਾਬਕ ਬਣਾ ਦੇਵਾਂਗੇ। ਪਰ ਇਹਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕੋਈ ਨਾਪ ਦੀ ਕੋਈ ਪ੍ਰੋਬਲਮ ਆਏਗੀ ਇਹਨਾਂ ਸੂਟਾਂ ਦੇ ਵਿੱਚ। ਤੁਸੀਂ ਅਗਰ ਇਹਨਾਂ ਸੂਟਾਂ 'ਚੋਂ ਕੋਈ ਵੀ ਸੂਟ ਬਾਏ ਕਰਨਾਗਾ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ DM ਕਰ ਸਕਦੇ ਹੋ। ਸਕਰੀਨ ਦੇ ਉੱਪਰ ਨੰਬਰ ਚੱਲ ਰਹੇ ਹੋਣਗੇ ਤੇ ਨਾਲ ਨਾਲ ਤੁਹਾਨੂੰ ਪ੍ਰਾਈਸ ਸ਼ੋ ਹੋ ਰਹੇ ਹੋਣਗੇ। ਪ੍ਰਾਈਸ ਸ਼ੋ ਹੋਣ ਦਾ ਸਭ ਤੋਂ ਜ਼ਿਆਦਾ ਬੈਨੀਫਿਟ ਜਿਹੜਾ ਤੁਹਾਨੂੰ ਤੇ ਮੈਨੂੰ ਦੋਨਾਂ ਲੋਕਾਂ ਨੂੰ ਹੋ ਜਾਂਦਾ, ਕਿਉਂਕਿ ਆਪਣੇ ਕੋਲੇ ਮੇਰੇ ਕੋਲ ਫਾਲਤੂ ਦੇ ਮੈਸੇਜ ਨਹੀਂ ਆਉਂਦੇ ਪ੍ਰਾਈਸ ਦੇ ਪੁੱਛਣ ਦੇ ਲਈ, ਤੇ ਤੁਹਾਨੂੰ ਇਹ ਹੋ ਜਾਂਦਾ ਕਿ ਤੁਸੀਂ ਪ੍ਰਾਈਸ ਦੇਖ ਕੇ ਆਪਣਾ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਇਹਦੇ ਵਿੱਚ ਇਹ ਵੀ ਹੁੰਦਾ, ਕਿਉਂਕਿ ਮੇਰੇ ਜਿਹੜੇ ਪ੍ਰਾਈਸ ਆ ਉਹ ਸਭ ਲਈ ਸੇਮ ਨੇ ਜੀ। ਕਈ ਵਾਰ ਇਦਾਂ ਹੁੰਦਾ ਵੀ ਕੋਈ ਕਸਟਮਰ ਆਪਾਂ ਨੂੰ ਫੋਰਨ ਤੋਂ ਮੈਸੇਜ ਕਰਦਾ, ਤਾਂ ਆਪਾਂ ਰੇਟ ਆ ਜਿਹੜਾ ਉਹਨੂੰ ਵਧਾ ਕੇ ਲਾ ਦਿਓ, ਹਨਾ, ਜਾਂ ਕੋਈ ਅਨਨੋਨ ਪਰਸਨ ਉਹਨੂੰ ਵਧਾ ਕੇ ਲਾ ਦਿਓ, ਰਿਲੇਟਿਵ ਦਾ ਆ ਗਿਆ ਉਹਨੂੰ ਘਟਾ ਕੇ ਲਾ ਦਿਓ। ਸਾਡੇ ਪ੍ਰਾਈਸ ਸਾਡੀ ਬੁਟੀਕ ਦੇ ਸਭ ਲਈ ਸੇਮ ਨੇਗੇ, ਚਾਹੇ ਉਹ ਰਿਲੇਟਿਵ ਆ, ਚਾਹੇ ਕੋਈ ਅਨਨੋਨ ਪਰਸਨ ਆ, ਚਾਹੇ ਕੋਈ ਫੋਰਨ ਤੋਂ ਆ। ਤਾਂ ਤੁਹਾਨੂੰ ਜੈਨੂਅਨ ਰੇਟ ਮਿਲਣਗੇ ਬਿਲਕੁਲ, ਕਿਉਂਕਿ ਮੇਰੇ ਕੋਲ ਹਜੇ ਕੋਈ ਖਰਚਾ ਨਹੀਂ ਪੈ ਰਿਹਾ, ਕੋਈ ਮੇਰਾ ਵਰਕ ਮੀਨਸ ਇਸ ਤਰ੍ਹਾਂ ਮੈਂ ਕੁੜੀ ਨਹੀਂ ਰੱਖੀ ਹੋਈ, ਜਾਂ ਕੋਈ ਲਾਈਟਿੰਗ ਦਾ ਜਾਂ ਕੋਈ ਰੈਂਟ ਦਾ ਕੁਛ ਵੀ ਨਹੀਂ, ਇਸ ਤਰ੍ਹਾਂ ਨਹੀਂ। ਅਸੀਂ ਮੀਨਸ ਘਰੋਂ ਹੀ ਮੈਂ ਬੁਟੀਕ ਆਪਣੀ ਰਨ ਕਰ ਰਹੀ ਹਾਂ, ਆਨਲਾਈਨ ਹੀ ਕੰਮ ਕਰਦੀ ਹਾਂ, ਇਸ ਵਜ੍ਹਾ ਕਰਕੇ ਤਾਂ ਕਸਟਮਾਈਜੇਸ਼ਨ ਅਸੀਂ ਹਰ ਤਰ੍ਹਾਂ ਦੀ ਕਰਦੇ ਹਾਂ ਜੀ, ਹੈਂਡ ਵਰਕ, ਮਸ਼ੀਨ ਵਰਕ ਦੇ ਵਿੱਚ। ਇਹ ਵਾਲਾ ਕਲਰ ਪ੍ਰੋਪਰ ਪਰਪਲ ਕਲਰ ਆ, ਜਿਹੜਾ ਇਸ ਟਾਈਮ ਮੋਸਟ ਟ੍ਰੈਂਡਿੰਗ ਕਲਰ ਆਪਾਂ ਕਹਿ ਸਕਦੇ ਹਾਂ ਇਸ ਸੀਜ਼ਨ ਦਾ।
ਤੇ ਇਹਦਾ ਜਿਹੜਾ ਵਰਕ ਹੋਇਆ ਵਾ, ਉਹ ਪਫ ਵਰਕ ਦੇ ਵਿੱਚ ਹੋਇਆ ਹੋਇਆ ਹੈਗਾ ਜੀ। ਤੇ ਯੈਲੋ ਲੈਮਨ ਜੇ ਕਲਰ ਦੀ ਇਹਦੀ ਸ਼ੇਡਿੰਗ ਹੋਈ ਵੀ ਹੈ, ਗ੍ਰੀਨ ਦੇ ਨਾਲ ਇਹਦੇ ਲੀਵਸ ਬਣੇ ਹੋਏ ਨੇ। ਪੂਰੇ ਸੂਟ ਦੇ ਉੱਤੇ ਫਲਾਵਰਸ ਬਣੇ ਹੋਏ ਨੇ। ਤੁਸੀਂ ਦੇਖੋਗੇ ਫਲਾਵਰ ਬਹੁਤ ਗੁੰਦਮੇ, ਬਹੁਤ ਸੋਹਣੇ ਬਣੇ ਹੋਏ ਨੇ। ਇਹ ਨਹੀਂ ਹੈਗਾ ਵੀ ਤੁਹਾਨੂੰ ਕਿਤੇ ਵੀ ਕੱਪੜਾ ਦਿਖ ਜੇਗਾ। ਬਿਲਕੁਲ ਇਦਾਂ ਲੱਗਣਗੇ ਤੁਹਾਨੂੰ ਦੇਖਣ ਨੂੰ ਦੂਰੋਂ ਵੀ ਓਰੀਜਨਲ ਫਲਾਵਰਸ ਜਿਵੇਂ ਸਾਡੇ ਸੂਟ ਦੇ ਉੱਤੇ ਪਏ ਹੋਣ। ਬਹੁਤ ਸੋਹਣੇ ਲੱਗ ਰਹੇ ਆ ਇਹ। ਤੇ ਇਹ ਵਾਲੀ ਦੇਖੋ ਜੀ, ਕੱਟ ਵਰਕ ਹੋਈ ਵੀ ਹੈ ਸੂਟ ਦੀ ਇਦਾਂ ਕਰਕੇ। ਤੇ ਕੱਟ ਵਰਕ ਵੀ ਤੁਸੀਂ ਪ੍ਰੋਪਰ ਦੇਖ ਸਕਦੇ ਹੋ, ਫਿਨਿਸ਼ਿੰਗ ਦੇ ਨਾਲ ਹੋਈ ਵੀ ਹੈ, ਬਹੁਤ ਸੋਹਣੀ ਡਬਲ ਸ਼ੇਡ ਦੇ ਨਾਲ ਹੋਈ ਵੀ ਹੈ। ਤੇ ਇਹ ਵਾਲੀ ਇਹਦੀ ਬਾਜੂ ਆ ਗਈ ਜੀ। ਬਾਜੂ ਦੇ ਉੱਤੇ ਵੀ ਪ੍ਰੋਪਰ ਇਦਾਂ ਕਰਕੇ ਫਲਾਵਰ ਹੋਏਗਾ ਇਹ ਵਾਲਾ। ਇਹ ਪਲੇਨ ਪਸ਼ਮੀਨਾ ਗਾ ਜੀ, ਤੁਹਾਨੂੰ ਦੱਸ ਦਿੰਨੇ ਅਸੀਂ। ਤੇ ਇਦਾਂ ਨਹੀਂ ਹੈਗਾ, ਬ੍ਰਾਂਡ ਦਾ ਪਸ਼ਮੀਨਾ ਗਾ ਤੇ ਵਧੀਆ ਪਸ਼ਮੀਨਾ ਗਾ, ਬਹੁਤ ਸੌਫਟ ਤੇ ਇਦਾਂ ਨਹੀਂ ਬਹੁਤ ਜ਼ਿਆਦਾ ਹੈਵੀ ਵੀ ਨਹੀਂ ਹੈਗਾ ਤੇ ਬਹੁਤ ਲਾਈਟ ਵੀ ਨਹੀਂ ਹੈਗਾ ਗਾ। ਤੁਸੀਂ ਦੇਖੋ, ਸੂਟ ਦੀ ਲੁੱਕ ਬਹੁਤ ਸੋਹਣੀ ਆਊਗੀ। ਇਹ ਤਿੰਨੋਂ ਸੂਟ ਦੇ ਵਿੱਚੋਂ ਜਿਹੜਾ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਤੁਸੀਂ ਸਾਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਐਡਰੈਸ ਭੇਜੋਗੇ ਤੇ ਤੁਹਾਡੇ ਕੋਲ ਸੂਟ ਪਹੁੰਚਦਾ ਹੋਵੇ ਜਾਵੇਗਾ ਜੀ। ਤੇ ਬਾਕੀ ਨੋਟੀਫਿਕੇਸ਼ਨ ਦਾ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਕੋਲ ਅਗਲੀਆਂ ਵੀਡੀਓ ਵੀ ਟਾਈਮ ਸਿਰ ਪਹੁੰਚਦੀਆਂ ਹੋ ਜਾਇਆ ਕਰਨ। Thank you so much for watching me.